ਇੱਕ ਪਾਸੇ ਮੰਤਰੀ ਜੀ ਕਰ ਗਏ ਉਦਘਾਟਨ, ਦੂਜੇ ਪਾਸੇ ਹੋ ਗਿਆ ਦੁਰਘਟਨ। ਗੁਰੂਆਂ ਦੇ ਨਾਮ ਤੇ ਬਣੀ ਪਾਰਕ 'ਚ ਮਚ ਗਈ ਤਬਾਹੀ, ਰਾਤੋਂ ਰਾਤ ਹੋ ਗਏ 10 ਲੱਖ ਸੁਆਹ। ਜਲੰਧਰ 'ਚ ਗੁਰੂਆਂ ਦੀ ਧਰਤੀ ਸ਼੍ਰੀ ਨਿਜ਼ਾਤਮ ਨਗਰ ਤੇ ਸ਼੍ਰੀ ਨਿਜ਼ਾਤਮ ਨਗਰ ਦਾ ਸ਼੍ਰੀ ਨਿਜ਼ਾਤਮ ਪਾਰਕ। 2022 'ਚ ਕਾਂਗਰਸ ਦੇ ਐਮਪੀ ਫੰਡ ਨਾਲ 10 ਲੱਖ ਦਾ ਹੋਇਆ ਸੀ ਸੌਂਦਰੀਕਰਨ। ਗੁਰੂਆਂ ਨੂੰ ਮਾਣ ਦਿੰਦੇ ਹੋਏ ਉਹਨਾਂ ਦੇ ਨਾਂ ਤੇ ਬਣੀ ਪਾਰਕ ਨੂੰ ਸਜਾਉਣ ਲਈ ਪੂਰਵ ਦਿਵੰਗਤ ਐਮਪੀ ਚੌਧਰੀ ਸੰਤੋਖ ਸਿੰਘ ਨੇ 10 ਲੱਖ ਰੁਪਏ ਦਿੱਤੇ ਸਨ। ਇਹੀ ਨਹੀਂ, ਕਾਂਗਰਸ ਸਰਕਾਰ ਨੇ ਖੂਬਸੂਰਤ ਹੱਟ ਬਣਵਾਈ ਸੀ। ਖੂਬਸੂਰਤ ਪਾਰਕ 'ਚ ਵੱਡੇ, ਬਜ਼ੁਰਗ, ਬੱਚੇ ਸਭ ਇੰਜੋਏ ਕਰਦੇ ਸੀ। ਇਹੀ ਨਹੀਂ, ਪਾਰਕ ਦੀ ਹਰਿਆਲੀ ਤੇ ਨਗਰ ਨਿਗਮ ਵੱਲੋਂ ਹਰ ਮਹੀਨੇ ਹਜ਼ਾਰਾਂ ਰੁਪਏ ਮਾਲੀ ਦੀ ਤਨਖਾਹ ਦਿੱਤੀ ਜਾਂਦੀ ਸੀ। ਪਰ ਗੁਰੂਆਂ ਦੇ ਨਾਂ ਤੇ ਬਣੀ ਇਸ ਪਾਰਕ ਦੀ ਸ਼ਕਲੋ ਸੂਰਤ ਵਿਗੜ ਚੁੱਕੀ ਹੈ। ਪਾਰਕ 'ਚ ਬਣੀ ਲੱਖਾਂ ਦੀ ਹੱਟ ਢਹਿ ਢੇਰੀ ਹੋ ਚੁੱਕੀ ਹੈ। ਇੱਕ ਹੋਰ ਵੱਡਾ ਗੁਨਾਹ ਕਰ ਦਿੱਤਾ ਗਿਆ ਹੈ। ਪਾਰਕ 'ਚ ਲੱਗੇ ਕਈ ਪੇੜ ਜੜ੍ਹੋਂ ਹੀ ਪੱਟ ਦਿੱਤੇ ਗਏ ਨੇ, ਜਿਸ ਦੀ ਇਜਾਜ਼ਤ ਪਹਿਲਾਂ ਸੰਬੰਧਿਤ ਮਹਿਕਮੇ ਕੋਲ ਲੈਣੀ ਪੈਂਦੀ ਹੈ। ਯਾਨੀ ਕਿ ਬਿਨਾਂ ਜ਼ਰੂਰਤ ਦੇ ਪੇੜ ਨਹੀਂ ਵੱਢੇ ਜਾ ਸਕਦੇ, ਪਰ ਆਹ ਪੇੜ ਜੜ੍ਹੋਂ ਪੱਟ ਦਿੱਤੇ ਗਏ ਨੇ। ਹੁਣ ਡਿੱਗੀਆਂ ਹੋਈਆਂ ਇਹਨਾਂ ਲਾਈਟਾਂ ਤੇ ਵੀ ਨਿਗਾਹ ਮਾਰ ਲਓ। ਇਸ ਲਾਈਟ ਦੀ ਕੀਮਤ 15,000 ਰੁਪਏ ਸੀ। ਇਹਦੇ ਨਾਲ ਦੀਆਂ ਕਈ ਲਾਈਟਾਂ ਲੱਗੀਆਂ ਸੀ, ਪਰ ਹੁਣ ਸਭ ਕੁਝ ਤਬਾਹ ਕਰ ਦਿੱਤਾ। ਪਾਰਕ ਦੀਆਂ ਕੁਰਸੀਆਂ ਤੱਕ ਤੋੜ ਦਿੱਤੀਆਂ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹ ਉਦਘਾਟਨ ਮੰਤਰੀ ਜੀ ਨੇ ਨਹੀਂ ਕੀਤਾ। ਮੰਤਰੀ ਜੀ ਨੇ ਨਿਜ਼ਾਤਮ ਨਗਰ 'ਚ ਹੀ ਉਦਘਾਟਨ ਕੀਤਾ ਸੀ, ਪਰ ਉਹ ਉਦਘਾਟਨ ਸ਼੍ਰੀ ਨਿਜ਼ਾਤਮ ਨਗਰ ਦੇ ਵਿੱਚ ਆਸ਼ਰਮ ਦੇ ਲਾਗੇ ਹੋਇਆ ਸੀ। ਪਰ ਉਦਘਾਟਨ ਤਾਂ ਉੱਥੇ ਹੋਇਆ, ਤਬਾਹੀ ਇੱਥੇ ਮਚ ਗਈ। ਹਾਲਾਂਕਿ ਇਸ ਪਾਰਕ 'ਚ ਪਹਿਲਾਂ ਹੀ ਟਿਊਬਵੈੱਲ ਸੀ, ਜੋ ਕੰਮ ਕਰਨਾ ਬੰਦ ਕਰ ਗਿਆ ਸੀ। ਤੇ ਚਲੋ, ਜੇ ਇੱਕ ਟਿਊਬਵੈੱਲ ਲਾਣਾ ਜ਼ਰੂਰੀ ਵੀ ਸੀ, ਤੇ ਟਿਊਬਵੈੱਲ ਨੂੰ ਲਾਉਣ ਵਾਸਤੇ ਤਬਾਹੀ ਪਾਣਾ ਜ਼ਰੂਰੀ ਨਹੀਂ ਸੀ। ਲੱਖਾਂ ਦੀ ਹੱਟ ਤੋੜਨ ਦੀ ਬਜਾਏ ਕਿਸੇ ਦੂਸਰੇ ਕੋਨੇ ਤੇ ਟਿਊਬਵੈੱਲ ਲਾਇਆ ਜਾ ਸਕਦਾ ਸੀ। ਜੇ ਪੇੜ ਕਿਤੇ ਰਾਹ 'ਚ ਆਂਦੇ ਸੀ ਤੇ ਰਾਹ ਬਦਲਿਆ ਜਾ ਸਕਦਾ ਸੀ। ਜੇ ਸੀਟਾਂ ਰਾਹ 'ਚ ਆਂਦੀਆਂ ਸੀ ਤੇ ਉਹਨਾਂ ਨੂੰ ਸਾਵਧਾਨੀ ਨਾਲ ਲਾਹਿਆ ਜਾ ਸਕਦਾ ਸੀ। ਤੇ ਜੇ ਲਾਈਟਾਂ ਦੇ ਖੰਭੇ ਰਾਹ 'ਚ ਆਂਦੇ ਸੀ, ਉਹਨਾਂ ਨੂੰ ਵੀ ਸਾਂਭ ਕੇ ਲਾਹਿਆ ਜਾ ਸਕਦਾ ਸੀ। ਪਰ ਇਹ ਤਾਂ ਉਜਾੜਾ ਹੀ ਪਾਤਾ, ਕਿਉਂਕਿ ਇਹ ਪੈਸਾ ਕਿਸੇ ਦੀ ਜੇਬ 'ਚੋਂ ਨਹੀਂ ਗਿਆ, ਸਰਕਾਰ ਦੀ ਜੇਬ 'ਚੋਂ ਗਿਆ ਏ। ਤੇ ਸਰਕਾਰੀ ਪੈਸਾ, ਯਾਨੀ ਕਿ ਕਰੀਬ 2022 'ਚ ਹੀ 10 ਲੱਖ ਰੁਪਇਆ ਖਰਚ ਕੀਤਾ ਗਿਆ ਸੀ।
ਪਾਰਕ 'ਚ ਸੈਰਗਾਹ ਵੀ ਬਣਾਈ ਗਈ ਸੀ, ਉਹ ਵੀ ਪੱਟ ਦਿੱਤੀ। ਯਾਨੀ ਕਿ 2022 'ਚ ਲੱਗਾ 10 ਲੱਖ 2024 'ਚ ਸੁਆਹ ਕਰਤਾ। ਉਹ ਵੀ ਉਸ ਆਮ ਆਦਮੀ ਪਾਰਟੀ ਦੀ ਸਰਕਾਰ 'ਚ, ਜਿਸ ਤੇ ਲੋਕ ਭਰੋਸਾ ਕਰਦੇ ਸੀ ਕਿ ਸਰਕਾਰੀ ਪੈਸੇ ਦੀ ਬਰਬਾਦੀ ਨੂੰ ਰੋਕਣਗੇ। ਹਾਲਾਂਕਿ ਮੰਤਰੀ ਮੋਹਿੰਦਰ ਭਗਤ ਨੇ ਇਸ ਪਾਰਕ ਦੇ ਵਿੱਚ ਕਿਸੇ ਵੀ ਟਿਊਬਵੈੱਲ ਦਾ ਉਦਘਾਟਨ ਨਹੀਂ ਕੀਤਾ, ਪਰ ਫੇਰ ਵੀ ਉਹਨਾਂ ਨੇ ਤਾਂ ਕਿਤੇ ਹੋਰ ਉਦਘਾਟਨ ਕੀਤਾ ਸੀ, ਪਰ ਮਗਰੋਂ ਲਾਪਰਵਾਹੀ ਦੇ ਨਾਲ ਇੱਥੇ ਟਿਊਬਵੈੱਲ ਲਾਉਣ ਵਾਲਿਆਂ ਨੇ ਤਬਾਹੀ ਪਾਤੀ। ਹੁਣ ਸਭ ਤੋਂ ਵੱਡਾ ਸਵਾਲ, ਇਸ ਤਬਾਹੀ ਦੇ ਹੁਕਮ ਕਿੰਨੇ ਦਿੱਤੇ? ਕਿੰਨੇ ਹੁਕਮ ਦਿੱਤੇ ਪੇੜ ਜੜ੍ਹੋਂ ਪੱਟ ਦਿਓ? ਕਿੰਨੇ ਹੁਕਮ ਦਿੱਤੇ ਸਰਕਾਰੀ ਪੈਸੇ ਨਾਲ ਬਣੀਆਂ ਲਾਈਟਾਂ ਭੰਨ ਦਿਓ, ਕੁਰਸੀਆਂ ਭੰਨ ਦਿਓ? ਕਿਤੇ ਨਾ ਕਿਤੇ ਲਾਪਰਵਾਹੀ ਹੋਈ ਹੈ। ਵਿਕਾਸ ਕਰਨ 'ਚ ਕੋਈ ਬੁਰਾਈ ਨਹੀਂ, ਟਿਊਬਵੈੱਲ ਲਾਉਣ 'ਚ ਕੋਈ ਬੁਰਾਈ ਨਹੀਂ, ਪਰ ਤਬਾਹੀ ਮਚਾਣਾ ਗਲਤ ਹੈ। ਕਿਉਂਕਿ ਜੇਕਰ ਟਿਊਬਵੈੱਲ ਲਾਉਣ ਦੀ ਪਲੈਨਿੰਗ ਸੀ ਤੇ ਫਿਰ ਇੱਥੇ ਵਿਕਾਸ ਲਈ 10 ਲੱਖ ਨਹੀਂ ਸੀ ਲਾਣਾ ਚਾਹੀਦਾ, ਔਰ ਜੇਕਰ ਲੱਗ ਗਿਆ ਸੀ ਤਾਂ ਫਿਰ ਟਿਊਬਵੈੱਲ ਲਈ ਜਗ੍ਹਾ ਕੋਈ ਹੋਰ ਦੇਖਣੀ ਚਾਹੀਦੀ ਸੀ। ਇਹੀ ਨਹੀਂ, ਪਾਰਕ 'ਚ ਵੀ ਵਿਕਲਪਿਕ ਵਿਵਸਥਾ ਮੌਜੂਦ ਸੀ, ਕਿਉਂਕਿ ਪਾਰਕ 'ਚ ਪਹਿਲਾਂ ਟਿਊਬਵੈੱਲ ਲੱਗਾ ਸੀ, ਟਿਊਬਵੈੱਲ ਸੁੱਕ ਚੁੱਕਿਆ ਸੀ। ਸੋ ਇਸ ਦਾ ਮਤਲਬ ਹੈ ਕਿ ਇੱਥੇ ਲੱਗਣ ਵਾਲਾ ਦੂਸਰਾ ਟਿਊਬਵੈੱਲ ਕਾਮਯਾਬ ਹੋਵੇ ਜਾਂ ਨਾ ਹੋਵੇ, ਇਸ ਦੀ ਗਰੰਟੀ ਵੀ ਨਹੀਂ ਹੈ, ਕਿਉਂਕਿ ਪਹਿਲਾਂ ਹੀ ਇੱਥੇ ਦੋ ਟਿਊਬਵੈੱਲ ਲੱਗ ਕੇ ਡੈੱਡ ਹੋ ਚੁੱਕੇ ਨੇ। ਤੇ ਇਸ ਤੋਂ ਇਲਾਵਾ ਵੀ ਐਸੀ ਥਾਂ ਦੇ ਉੱਤੇ ਟਿਊਬਵੈੱਲ ਲੱਗ ਸਕਦਾ ਸੀ ਜਿੱਥੇ ਸੈਰਗਾਹ ਨਾ ਪੱਟਣੀ ਪੈਂਦੀ, ਜਿੱਥੇ ਲਾਈਟਾਂ ਨਾ ਪੱਟਣੀਆਂ ਪੈਂਦੀਆਂ, ਜਿੱਥੇ ਕੁਰਸੀਆਂ ਨਾ ਤੋੜਨੀਆਂ ਪੈਂਦੀਆਂ। ਹੁਣ ਇੱਕ ਗੱਲ ਤਾਂ ਸਪਸ਼ਟ ਹੈ ਕਿ ਇੰਨਾ ਗੈਰ ਜ਼ਿੰਮੇਦਾਰਾਨਾ ਕੰਮ ਮਹਿੰਦਰ ਭਗਤ ਆਪਣੇ ਹਲਕੇ 'ਚ ਨਹੀਂ ਕਰ ਸਕਦੇ। ਪਰ ਇਹ ਕੰਮ ਕੌਣ ਕਰ ਗਿਆ, ਕੌਣ ਕਰਵਾ ਗਿਆ, ਕੌਣ ਬਣ ਗਿਆ ਨੀਮ ਹਕੀਮ ਖਤਰਾ ਜਾਨ, ਇਹ ਤਾਂ ਹੁਣ ਪੜਤਾਲ ਦਾ ਮਾਮਲਾ ਹੈ, ਕਿਉਂਕਿ ਚੋਣਾਂ ਦਾ ਐਲਾਨ ਹੋਣ ਜਾ ਰਿਹਾ ਸੀ ਤੇ ਉਸ ਤੋਂ ਇੱਕ ਦਿਨ ਪਹਿਲਾਂ ਇੱਥੇ ਉਦਘਾਟਨ ਕਰਨ ਤੋਂ ਬਾਅਦ ਕੰਮ ਸ਼ੁਰੂ ਕਰਨਾ ਜ਼ਰੂਰੀ ਸੀ, ਪਰ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਤਬਾਹੀ ਪਾ ਦਿੱਤੀ ਗਈ। ਹਾਲਾਂਕਿ ਕੁਝ ਲੀਡਰ ਵੀ ਮੌਕੇ ਦੇ ਉੱਤੇ ਇਹ ਦਾਅਵਾ ਕਰਦੇ ਦਿਖਾਈ ਦਿੱਤੇ ਕਿ ਉਹ ਵਿਕਾਸ ਕਰਵਾ ਰਹੇ ਨੇ, ਪਰ ਹੁਣ ਉਹ ਲੀਡਰ ਦਿਖਾਈ ਨਹੀਂ ਦੇ ਰਹੇ, ਕਿਉਂਕਿ ਪਾਰਕ 'ਚ ਤਬਾਹੀ ਇੰਨੀ ਪਾਤੀ ਹੈ ਔਰ ਅਫਸਰਾਂ ਤੇ ਵੀ ਕਾਰਵਾਈ ਦੀ ਤਲਵਾਰ ਲਟਕ ਗਈ ਹੈ, ਕਿਉਂਕਿ ਠੇਕੇਦਾਰ ਤੇ ਜ਼ਿੰਮੇਦਾਰ ਅਫਸਰਾਂ ਦੇ ਖਿਲਾਫ ਕਾਰਵਾਈ ਲਈ ਦਰਖਾਸਤ ਦਿੱਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਸ਼੍ਰੀ ਨਿਜ਼ਾਤਮ ਨਗਰ ਦੇ ਵਿੱਚ ਇੱਕ ਸੜਕ ਦਾ ਘੁਟਾਲਾ ਹੋਇਆ ਸੀ, ਜਿਸ ਦੀ ਦਰਖਾਸਤ ਵਿਜੀਲੈਂਸ ਨੂੰ ਦਿੱਤੀ ਗਈ ਸੀ। ਇਸ ਤੋਂ ਬਾਅਦ ਵਿਜੀਲੈਂਸ ਨੇ ਠੇਕੇਦਾਰ ਦੇ ਖਿਲਾਫ ਸਖਤ ਕਾਰਵਾਈ ਕੀਤੀ ਸੀ ਤੇ ਅਫਸਰਾਂ ਨੂੰ ਵੀ ਹਿਦਾਇਤਾਂ ਮਿਲੀਆਂ ਸੀ ਕਿ ਭਵਿੱਖ 'ਚ ਅਜਿਹਾ ਨਾ ਹੋਇਆ। ਪਰ ਹੁਣ ਇੱਕ ਵਾਰ ਫੇਰ ਅਜਿਹਾ ਹੋ ਗਿਆ ਤੇ ਮਾਮਲਾ ਵਿਜੀਲੈਂਸ ਦੇ ਕੋਲ ਜ਼ਰੂਰ ਜਾਏਗਾ, ਕਿਉਂਕਿ ਸਰਕਾਰੀ ਰਾਜਸਵ ਦਾ ਨੁਕਸਾਨ ਹੋਇਆ ਹੈ, ਸਰਕਾਰੀ ਪੈਸੇ ਦੀ ਬਰਬਾਦੀ ਹੋਈ ਹੈ।
ਨਗਰ ਨਿਗਮ ਚੋਣਾਂ ਸਿਰ ਤੇ ਨੇ, ਸੋ ਇਸ ਵਿਕਾਸ ਦੀ ਕਹਾਣੀ ਨਾਲੋਂ ਇਸ ਵਿਨਾਸ਼ ਦੀ ਕਹਾਣੀ ਜ਼ਿਆਦਾ ਚਰਚਿਤ ਹੋ ਗਈ ਹੈ। ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਇਹੋ ਜਿਹਾ ਕੰਮ ਪਾਰਕ 'ਚ ਹੋ ਗਿਆ ਹੈ, ਜਿਸ ਤੋਂ ਬਾਅਦ ਆਸ-ਪਾਸ ਦੇ ਵਾਰਡਾਂ 'ਚ ਵੀ ਆਮ ਆਦਮੀ ਪਾਰਟੀ ਦੇ ਅਕਸ ਨੂੰ ਲੈ ਕੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਯਾਨੀ ਕਿ ਜੇਕਰ ਸੰਬੰਧਿਤ ਆਰੋਪੀਆਂ ਤੇ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਆਉਣ ਵਾਲੀਆਂ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਆਸ-ਪਾਸ ਦੇ ਵਾਰਡਾਂ 'ਚ ਵੀ ਆਪ ਨੂੰ ਇਸ ਗੱਲ ਦਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ ਕਹਿੰਦੀ ਹੈ ਕਿ ਉਹ ਸਰਕਾਰੀ ਪੈਸੇ ਦੀ ਬਰਬਾਦੀ ਨਹੀਂ ਹੋਣ ਦੇਗੀ, ਪਰ ਆਪ ਦੀ ਸਰਕਾਰ ਦੇ ਵਿੱਚ ਹੀ ਲਾਪਰਵਾਹ ਅਫਸਰਾਂ ਵੱਲੋਂ ਅਜਿਹੀ ਕਾਰਵਾਈ ਕਰ ਦਿੱਤੀ ਗਈ ਹੈ। ਹੁਣ ਇਹ ਕਿਸੇ ਲੀਡਰ ਦੇ ਕਹੇ ਤੇ ਹੋਈ ਹੈ ਜਾਂ ਫਿਰ ਆਪਣੇ ਆਪ ਹੋ ਗਈ, ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ। Bureau report, DAINIKMAIL PUNJABI TV.